ਮੈਂ ਐਕਚੁਅਲੀ ਸਵਾਲ ਤਾਂ ਉਹੀ ਬਾਰ-ਬਾਰ ਆ ਰਿਹਾ, ਬਟ ਤੁਹਾਡੀ ਕੋਈ ਆਪਣੀ ਪਰਸਨਲ ਤੌਰ ਤੇ ਕੋਈ ਯਾਦ ਜੋ ਡਾਕਟਰ ਸਾਹਿਬ ਨਾਲ ਹੈ, ਉਹਦੇ ਬਾਰੇ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਨਮੋਹਨ ਸਿੰਘ ਨਾਲ ਬੇਸ਼ੱਕ ਕੋਈ ਆਦਮੀ ਪਰਸਨਲੀ ਮਿਲਿਆ ਜਾਂ ਨਹੀਂ ਮਿਲਿਆ, ਲੇਕਿਨ ਹਰੇਕ ਦੇ ਦਿਲ ਦੇ ਵਿੱਚ ਉਹਨਾਂ ਵਾਸਤੇ ਸਨਮਾਨ, ਉਹਨਾਂ ਦੀ ਯਾਦਾਂ ਸੰਜੋ ਕੇ ਬੈਠਾ ਹੈ। ਲੇਕਿਨ ਇੱਕ ਮੇਰੀ ਪਰਸਨਲ ਇਨਸੀਡੈਂਟ, ਜਦੋਂ ਜਦੋਂ ਇਹਨਾਂ ਦਾ ਨਾਮ ਨੋਮੀਨੇਟ ਹੋਇਆ ਸੀ ਤਾਂ ਮੈਂ ਇਹਨਾਂ ਦੀ ਕੋਠੀ, ਅਸੀਂ ਇਹਨਾਂ ਨੂੰ ਮਿਲਣ ਗਏ ਸੀ, ਵਧਾਈ ਦੇਣ ਗਏ ਸੀ ਤੇ ਬਹੁਤ ਹੀ ਸਧਾਰਨ ਆ ਕੇ ਸਾਡੇ ਨਾਲ ਬੈਠੇ, ਦੋ ਚਾਰ ਗੱਲਾਂ ਵੀ ਕੀਤੀਆਂ ਤੇ ਫਿਰ ਜਿਸ ਤਰ੍ਹਾਂ ਕਿ ਉੱਧਰ ਵੀ ਬੜੇ ਮਾਰੂਫ ਸੀਗੇ ਤੇ ਫਿਰ ਇਜਾਜ਼ਤ ਲੈ ਕੇ ਸਾਡੇ ਕੋਲ ਉੱਠ ਗਏ, ਬਹੁਤ ਹੀ ਸਿੰਪਲ। ਬਾਕੀ ਮੈਂ ਸਮਝਦਾ ਕਿ ਅਗਰ ਉਹਨਾਂ ਦੀ ਜ਼ਿੰਦਗੀ ਦੀਆਂ, ਉਹਨਾਂ ਦੀ ਉਪਲਬਧੀਆਂ ਦਾ ਗੁਣਗਾਨ ਕਰੀਏ ਤਾਂ ਮੈਂ ਕਹਿੰਦਾ ਕਿ ਸਮਾਂ ਬੜਾ ਘੱਟ ਹੋਏਗਾ। ਉਹਨਾਂ ਦੀ ਉਪਲਬਧੀਆਂ ਦਾ ਗੁਣਗਾਨ ਕੀਤਾ ਹੀ ਨਹੀਂ ਜਾ ਸਕਦਾ। ਜੋ ਉਹਨਾਂ ਨੇ ਹਿੰਦੁਸਤਾਨ ਨੂੰ ਦਿੱਤਾ, ਜੋ ਦੁਨੀਆ ਨੂੰ ਦਿੱਤਾ, ਉਹਦੀ ਕਾਊਂਟਿੰਗ ਨਹੀਂ ਹੋ ਸਕਦੀ। ਸਿੱਖ ਕੌਮ ਵਾਸਤੇ ਤਾਂ ਉਹਨਾਂ ਨੇ ਮਤਲਬ ਜਿਸ ਤਰ੍ਹਾਂ ਕਹੋ ਕਿ ਹਿੰਦੁਸਤਾਨ ਦਾ ਕੀ, ਸਿੱਖ ਕੌਮ ਦਾ ਕੀ, ਉਹ ਤਾਂ ਕੋਹਿਨੂਰ ਹੀਰਾ ਸੀ ਜਿਹੜਾ ਕਿ ਸਾਰੀ ਦੁਨੀਆ ਵਿੱਚ ਚਮਕਦਾ ਸੀ। ਬਾਕੀ ਜਾਣਾ ਤੇ ਸਭ ਨੇ ਹੁੰਦਾ, ਲੇਕਿਨ ਮੈਂ ਸਮਝਦਾ ਕਿ ਮਨਮੋਹਨ ਸਿੰਘ ਜੀ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਸਿੱਖ ਕੌਮ ਤੇ ਹਮੇਸ਼ਾ ਯਾਦ ਰੱਖੇਗੀ ਰੱਖੇਗੀ, ਹਿੰਦੁਸਤਾਨ ਕੀ ਸਾਰੀ ਦੁਨੀਆ ਉਹਨਾਂ ਨੂੰ ਯਾਦ ਰੱਖੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਮੈਂ ਵੀ ਮੈਂਬਰ ਹਾਂ ਦਿੱਲੀ ਗੁਰਦੁਆਰਾ ਕਮੇਟੀ।
ਠੀਕ ਸਰ।
ਤਕਰੀਬਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੈਗੀ ਜੀ ਤਕਰੀਬਨ 2009 ਦੀ। ਡਾਕਟਰ ਮਨਮੋਹਨ ਸਿੰਘ ਜੀ ਆਏ ਨੇ ਆਪਣਾ ਇੱਥੇ ਬੰਗਲਾ ਸਾਹਿਬ ਗੁਰਦੁਆਰੇ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀਗਾ। ਉਹਨਾਂ 'ਚ ਕਿੰਨੀ ਵਡਿਆਈ ਹੈ, ਕਿੰਨਾ ਨਿਮਾਣਾਪਣ ਹੈ, ਕਿੰਨਾ ਨੀਵਾਂਪਣ ਹੈ ਉਹਨਾਂ 'ਚ। ਗੁਰਦੁਆਰੇ ਮੱਥਾ ਟੇਕਣ ਆਏ ਨੇ ਗੁਰਪੁਰਬ ਵਾਲੇ ਦਿਨ ਤੇ ਆ ਕੇ ਮੱਥਾ ਟੇਕ ਕੇ ਜਿੱਧਰ ਨੂੰ ਸੰਗਤਾਂ ਬਹਿੰਦੀਆਂ, ਸੰਗਤਾਂ ਦੇ ਵਿੱਚ ਜਾ ਕੇ ਪਿੱਲਰ ਦੇ ਪਿੱਛੇ ਬਹਿ ਗਏ ਨੇ। ਉਧਰ ਦੂਜੇ ਪਾਸਿਓਂ ਘੱਟ ਤੋਂ ਘੱਟ ਸੈਂਕੜੋ ਚੈਨਲ ਕੈਮਰੇ ਉਹਨਾਂ ਤੇ ਲੱਗ ਰਹੇ ਨੇ, ਮਗਰ ਉਹ ਪਿੱਲਰ ਦੇ ਪਿੱਛੇ ਆਪਣਾ ਜੋ ਵੀ ਉਹਨਾਂ ਨੇ ਸ਼ਰਧਾ ਦੇ ਮਤਲਬ ਭੇਂਟ ਕਰਨੀ ਸੀ ਰੱਬ ਨੂੰ, ਤੇ ਉਹ ਕਰਕੇ ਉੱਥੇ ਬੈਠੇ ਨੇ। ਤੇ ਉਸ ਤੋਂ ਬਾਅਦ ਜਦੋਂ ਨਿਕਲੇ ਨੇ ਤੇ ਮਤਲਬ ਨਿਮਾਣੇ ਜਿਹੇ ਹੋ ਕੇ ਮੈਨੂੰ ਵੀ ਮਤਲਬ ਉਹਨਾਂ ਦਾ ਸਾਥ ਕਾਫੀ ਦੇਰ 5-6 ਮਿੰਟ ਗੱਲ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਨਿਮਾਣਾ ਜਿਹਾ ਬੰਦਾ, ਕੋਈ ਮਤਲਬ ਛੋਟਾ ਜਿਹਾ ਮੈਂਬਰ। ਉਹਨਾਂ ਨੇ ਮੈਨੂੰ ਪੂਰਾ ਮਾਨ ਸਨਮਾਨ ਦਿੱਤਾ, ਮੇਰੀ ਗੱਲ ਸੁਣੀ, 5-6 ਮਿੰਟ ਮੈਨੂੰ ਟਾਈਮ ਉਹਨਾਂ ਨੇ ਪੂਰਾ ਦਿੱਤਾ। ਔਰ ਅਸੀਂ ਆਪਣੇ ਟੈਨਿਓਰ 'ਚ ਨਾ ਜਦੋਂ ਵੀ ਜਾਣ ਵੇਲੇ ਸ਼ਾਮ ਨੂੰ, ਰਕਾਬਗੰਜ ਸਾਹਿਬ ਗੁਰਦੁਆਰਾ ਕਮੇਟੀ ਦਾ ਦਫ਼ਤਰ ਹੈ, ਸ਼ਾਮੀ ਜਾਣ ਵੇਲੇ 5, 6, 5, 5:30 ਵਜੇ ਰਕਾਬਗੰਜ ਸਾਹਿਬ ਰੋਜ਼ ਮੱਥਾ ਟੇਕਦੇ ਸੀ ਤੇ ਬਹੁਤੀ ਵਾਰੀ ਸਾਨੂੰ ਬੀਬੀ ਗੁਰਸ਼ਰਨ ਕੌਰ ਦੇ ਦਰਸ਼ਨ ਹੋਏ ਨੇ, ਜਿਹੜੇ ਉੱਥੋਂ ਜਦੋਂ ਆਉਂਦੇ ਸੀ ਨਾ, ਜਿੱਥੇ ਉਹ ਫਰਸ਼ ਪੱਕਾ ਸ਼ੁਰੂ ਹੁੰਦਾ ਨਾ, ਜਿੱਥੇ ਗੱਡੀਆਂ ਖੜੀਆਂ ਹੁੰਦੀਆਂ, ਉੱਥੇ ਗੱਡੀਆਂ ਖੜੀਆਂ ਹੋ ਜਾਂਦੀਆਂ ਤੇ ਸਿਕਿਉਰਿਟੀ ਨੂੰ ਉਹਨੇ ਉੱਥੇ ਹੀ ਰੋਕ ਦੇਣਾ।
ਤੁਸੀਂ ਨਾਲ ਨਹੀਂ ਜਾਣਾ, ਤੇ ਉਹਨਾਂ ਨੇ ਕੱਲਿਆਂ ਨੇ ਜਾ ਕੇ ਉੱਥੇ ਗੁਰਦੁਆਰੇ ਮੱਥਾ ਟੇਕ ਕੇ, ਇਹ ਜੇ ਸਿੱਖੀ, ਇਹ ਨਿਮਾਣਾਪਨ, ਇਹ ਨੀਵਾਂਪਨ ਜਿਹੜਾ ਉਹਨਾਂ ਦੇ ਪਰਿਵਾਰ 'ਚ ਡਾਕਟਰ ਮਨਮੋਹਨ ਸਿੰਘ ਜੀ ਦੀ ਪਰਿਵਾਰ ਤੋਂ, ਫੈਮਿਲੀ ਤੋਂ, ਇਹ ਉੱਥੋਂ ਚਕਵਾਲ ਦੇ ਸੀ ਪਾਕਿਸਤਾਨ ਤੋਂ, ਜਿੱਥੇ ਇਹਨਾਂ ਦਾ ਬਰਥ ਹੋਇਆ, ਤੇ ਬਹੁਤ ਹੀ ਮਤਲਬ ਉੱਚੇ ਤੋਂ ਸੁੱਚੇ ਖਾਨਦਾਨ ਦੀ ਪੈਦਾਇਸ਼ ਸੀਗੀ। ਤੇ ਜਿਨ੍ਹਾਂ ਨੇ ਸਮਝੋ ਕਿ ਜਦੋਂ ਪ੍ਰਧਾਨ ਮੰਤਰੀ ਬਣੇ ਨੇ ਹਿੰਦੁਸਤਾਨ ਦੇ, ਤੇ ਸਿੱਖਾਂ ਨੂੰ ਸਮਝੋ ਇੱਕ ਕਿਸਮ ਦਾ ਨਾ ਪੱਗ ਦੀ ਸ਼ਾਨ ਵਧਾਈ ਹੈ। ਇਹ ਪੱਗ ਦੀ ਸ਼ਾਨ ਸੀਗਾ ਸਾਡੀ। ਬਹੁਤਾ ਕੁਝ ਨਾ ਕਹਿੰਦੇ ਆ ਉਹਨਾਂ ਲਈ ਗੱਲਾਂ 'ਚ, ਕਿਉਂਕਿ ਕਹਿੰਦੇ ਨਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਬਹੁਤਾ ਕੁਝ ਨਹੀਂ ਕਿਹਾ ਜਾ ਸਕਦਾ। ਮੈਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਹੁਤ ਹੀ ਇੰਪੋਰਟੈਂਟ ਦੇਣ ਜਿਹੜੀ ਕਿ ਹਿੰਦੁਸਤਾਨ ਦੇ ਯੂਥ ਨੂੰ ਉਹਨਾਂ ਤੋਂ ਲੈਣੀ ਚਾਹੀਦੀ ਹੈ ਜਾਂ ਉਹ ਦੇ ਕੇ ਗਏ ਹਨ, ਮੈਂ ਸਮਝਦਾ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜੀ ਕੇ ਇਹ ਸਾਨੂੰ, ਸਾਡੀ ਯੂਥ ਨੂੰ ਇਹ ਦੱਸਿਆ ਕਿ ਇਮਾਨਦਾਰੀ ਔਰ ਕਾਬਲੀਅਤ ਦੇ ਦਮ ਦੇ ਉੱਤੇ ਵੀ ਸਿਖਰ ਤੱਕ ਪਹੁੰਚਿਆ ਜਾ ਸਕਦਾ ਹੈ। ਮੈਂ ਇਹਨਾਂ ਹੀ ਸ਼ਬਦਾਂ ਨਾਲ ਹੀ ਡਾਕਟਰ ਮਨਮੋਹਨ ਸਾਹਿਬ ਨੂੰ, ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਨੂੰ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਭੇਟ ਕਰਦਾ।
ਮੇਰਾ ਨਾਮ ਜਗਦੇਵ ਸਿੰਘ ਹੈ। ਮੈਂ ਜਿਹੜੀ ਕਲਰ ਦੀ ਪੱਗ ਡਾਕਟਰ ਸਾਹਿਬ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਬੰਨ੍ਹਦੇ ਸੀ ਨਾ, ਉਸ ਕਲਰ ਦੀ ਪੱਗ ਮੇਰੇ ਕੋਲ ਵੀ ਹੈ। ਉਹ ਮੈਂ ਕਈ ਵਾਰੀ ਪੱਗ ਬੰਨ੍ਹੀ ਤੇ ਮੈਨੂੰ ਬੰਦਿਆਂ ਨੂੰ ਪੁੱਛਣਾ, ਤੁਸੀਂ ਮਨਮੋਹਨ ਸਿੰਘ ਦੇ ਭਰਾ ਹੋ? ਹੈਂ? ਇਹ ਇੱਕ ਵਾਰੀ ਨਹੀਂ, ਤਿੰਨ ਚਾਰ ਵਾਰੀ ਦੀ ਗੱਲ ਹੋ ਗਈ, ਤੁਸੀਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਭਰਾ ਹੋ? ਮੈਂ ਕਿਹਾ ਵੀ ਨਹੀਂ।
ਅੱਜ ਫਿਰ ਤਾਂ ਹੀ ਤੁਸੀਂ ਕਿਹਾ ਵੀ ਅੱਜ ਮੈਂ ਦੂਜੇ ਰੰਗ ਦੀ ਪਾ ਕੇ ਜਾਵਾਂ।
ਆਪਣੇ ਪਿੰਡ ਪਾਕਿਸਤਾਨ ਗਏ ਤੇ ਉਹਨਾਂ ਨੂੰ ਉਹਨਾਂ ਦੇ ਟਾਈਮ ਦਾ ਸਿਰਫ ਇੱਕ ਬੰਦਾ ਮਿਲਿਆ। ਉਹ ਉਹਨੂੰ ਉੱਚਾ ਸੁਣਦਾ ਸੀ, ਘੱਟ ਦਿਸਦਾ ਸੀ, ਇਹ ਤਾਂ ਥੜੇ ਤੇ ਬੈਠਾ ਸੀ। ਤੇ ਜਦ ਉਹ ਕਿਹਾ ਕਿ ਇਹ ਗਜਰਾਲਾਂ ਦਾ ਫਲਾਨੇ ਨੇ, ਅੱਛਾ ਅੱਛਾ, ਉਹ ਗਜਰਾਲ ਹੈ। ਉਹ ਇੱਕ ਬੰਦਾ ਮਿਲਿਆ ਸੀ, ਬਾਕੀ ਸਾਰੇ ਖਤਮ ਹੋ ਗਏ ਸੀ। ਤੇ ਆਪਣੇ ਪਿੰਡ ਨੂੰ ਕਾਫੀ ਪੈਸੇ ਦੇ ਕੇ ਆਏ ਸੀ ਉਹ। ਹਾਂ, ਪ੍ਰਧਾਨ ਮੰਤਰੀ ਸੀ, ਹਾਂ।
ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ that he was a Kohli and I too am a Kohli. ਰਿਸ਼ਤੇਦਾਰੀ ਵੀ ਸੀ। ਮੈਂ ਉਹਨਾਂ ਨੂੰ ਜਾਣਦੀ ਸੀ, ਜ਼ਿਆਦਾ ਵਾਰੀ ਮਿਲੇ ਤੇ ਨਹੀਂ ਆ, ਲੇਕਿਨ ਇੱਕ ਬਹੁਤ ਹੀ ਅੱਛੇ ਇਨਸਾਨ ਸੀ, ਐਜੂਕੇਸ਼ਨਿਸਟ ਬਹੁਤ ਜ਼ਿਆਦਾ ਸੀ। Though he was not a politician, ਪਰ he was not as compared ਕਿ ਐਵਰੇਜ ਪੋਲੀਟੀਸ਼ੀਅਨ ਉਹ ਨਹੀਂ ਸਨ। ਉਹ ਸਾਇਲੈਂਟ ਰਹਿੰਦੇ ਸਨ, ਲੇਕਿਨ ਉਹਨਾਂ ਨੇ ਆਪਣੇ ਸਾਇਲੈਂਸ ਵਿੱਚ ਹੀ ਇਤਨਾ ਕੁਝ ਕੀਤਾ ਹੈ ਜੋ ਅੱਜ ਅਸੀਂ ਇੰਡੀਆ ਦੇਖ ਰਹੇ ਹਾਂ, ਉਸ ਦੀ ਫਾਊਂਡੇਸ਼ਨ ਬਣਾਉਣ ਵਾਲੇ ਮਨਮੋਹਨ ਸਿੰਘ ਕੋਹਲੀ ਸਨ, ਜਿਹੜੇ ਬੜੇ ਘੱਟ ਲੋਕਾਂ ਨੂੰ ਇਹ ਅਹਿਸਾਸ ਹੈ। ਜਿਤਨੀ ਉਹਨਾਂ ਨੂੰ ਇੱਜ਼ਤ ਮਿਲਣੀ ਚਾਹੀਦੀ ਸੀ, ਉਸ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਮਿਲੀ। ਮੈਨੂੰ ਲੱਗਦਾ ਉਸ ਤੋਂ 10 ਫੋਲਡਸ ਮਿਲਣੀ ਚਾਹੀਦੀ ਸੀ।
He was a true Sikh, proper Sikh, and he should be remembered as a very, very good human being who was a true Indian in the truest of the sense. ਅੱਜਕੱਲ੍ਹ ਜਿੰਨੇ ਵੀ politicians, I don't think so they are so much human as he was. I wish he is in peace and he'll be remembered from centuries to centuries. His legacy should be kept alive. Thank you very much.
ਆਪਣਾ ਨਾਮ ਐਂਡ
ਮੇਰਾ ਨਾਮ ਹਰਲੀਨ ਕੌਰ ਹੈ। ਮੇਰੀ ਕੰਪਨੀ ਹੈ Rectangle Media Private Limited and I'm a producer, Hindi film producer.
Khalsa, Waheguru ji ਕੀ ਫਤਿਹ। ਅੱਜ ਅਸੀਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਯਾਦ ਕਰਦੇ ਉਹਨਾਂ ਦੀ ਕਿਰਿਆ ਤੇ ਇੱਥੇ ਰਕਾਬਗੰਜ ਸਾਹਿਬ ਗੁਰਦੁਆਰੇ ਆਏ ਹਾਂ। ਉਹ ਮੈਨੂੰ ਲੱਗਦਾ ਹੈ ਕੌਮ ਨੇ ਇੱਕ ਵੱਡਾ ਲੀਡਰ ਜਿਹੜਾ ਉਹ ਖੋ ਦਿੱਤਾ ਹੈ ਡਾਕਟਰ ਸਾਹਿਬ ਦੇ ਵਿੱਚ। ਔਰ ਜਿੰਨੀ ਕੁ ਯਾਦ ਮੈਨੂੰ ਉਹਨਾਂ ਦੀ ਹੈ, ਕਿਉਂਕਿ ਮੈਂ ਲਾਸਟ ਟਾਈਮ ਇਲੈਕਸ਼ਨ ਦਿੱਲੀ ਵਿਧਾਨ ਸਭਾ ਲੜਿਆ ਸੀ ਤੇ ਮੇਰੇ ਉੱਥੇ ਪ੍ਰਚਾਰ ਕਰਨ ਵੀ ਡਾਕਟਰ ਸਾਹਿਬ ਆਏ ਸੀ। ਇੰਨਾ ਡਾਊਨ ਟੂ ਅਰਥ ਆਦਮੀ, ਇੰਨਾ ਹੰਬਲ ਵਿਅਕਤੀ ਔਰ ਇੰਨਾ ਸੂਝਵਾਨ ਵਿਅਕਤੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੂਸਰਾ ਕੋਈ ਲੀਡਰ ਦੇਖਿਆ ਨਹੀਂ। ਔਰ ਮੈਨੂੰ ਅੱਜ ਵੀ ਯਾਦ ਹੈ ਕਿ ਡਾਕਟਰ ਸਾਹਿਬ ਜਦੋਂ ਆਏ ਸੀ, ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ ਸਾਡੇ ਪ੍ਰਚਾਰ ਦੌਰਾਨ ਕਿ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਾਂਗਾ, ਕਿਸੇ ਪਾਰਟੀ ਦੇ ਖਿਲਾਫ ਨਹੀਂ ਬੋਲਾਂਗਾ, ਮੈਂ ਸਿਰਫ ਆਪਣੀ ਪਾਰਟੀ ਦੇ, ਸਾਡੀ ਸਰਕਾਰ ਦੇ ਹੁੰਦਿਆਂ ਜਿਹੜੇ ਅਸੀਂ ਕੰਮ ਕੀਤੇ, ਉਹਨਾਂ ਬਾਰੇ ਗੱਲ ਕਰਾਂਗਾ। ਸੋ ਐਸੀ ਸ਼ਖਸੀਅਤ ਜਿਹੜੇ ਅਕ੍ਰੋਸ ਪਾਰਟੀ ਲਾਈਨ ਰਿਸਪੈਕਟ ਕੀਤੀ ਜਾਏ ਜਿਨ੍ਹਾਂ ਦੀ, ਔਰ ਮੈਨੂੰ ਲੱਗਦਾ ਪੂਰੀ ਕੌਮ ਦਾ ਘਾਟਾ ਏ। ਔਰ ਇਹ ਘਾਟਾ ਕਦੇ ਵੀ, ਕਿਉਂਕਿ ਪਿਛਲੇ 75 ਸਾਲ ਆਜ਼ਾਦ ਹੋਏ ਦੇਸ਼ ਨੂੰ ਇੱਕੋ ਸਿੱਖ ਪ੍ਰਧਾਨ ਮੰਤਰੀ ਕੰਟਰੀ ਪ੍ਰੋਡਿਊਸ ਕਰ ਸਕੀ ਹੈ। ਔਰ ਆਉਣ ਵਾਲੇ ਟਾਈਮ ਵਿੱਚ ਮੈਨੂੰ ਤੇ ਨੇੜੇ ਤੇੜੇ ਕਿਧਰੇ ਕੋਈ ਨਜ਼ਰ ਆਉਂਦਾ ਨਹੀਂ ਕਿ ਕੋਈ ਐਸਾ ਇੰਨਾ ਸਟੇਚਰ ਵਾਲਾ ਲੀਡਰ। ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਚੜ੍ਹਦੀ ਕਲਾ ਕੌਮ ਨੂੰ ਬਖਸ਼ੇ ਔਰ ਐਸੇ ਲੀਡਰ ਹੋਣ ਪ੍ਰੋਡਿਊਸ ਡਾਕਟਰ ਸਾਹਿਬ ਵਰਗੇ। ਮਗਰ ਜੋ ਉਹਨਾਂ ਦਾ ਸਟੇਚਰ ਸੀਗਾ ਅਕੈਡਮਿਕਲੀ ਔਰ politically we, the way he was respected across party line, ਉਹ ਸਾਨੂੰ ਬਹੁਤ ਵੱਡਾ ਘਾਟਾ ਇੱਕ ਹੋਇਆ ਮੈਨੂੰ। ਔਰ ਜਿੰਨੀ ਕੁ ਯਾਦ ਮੈਨੂੰ ਉਹਨਾਂ ਦੀ ਹੈ, ਕਿਉਂਕਿ ਮੈਂ ਲਾਸਟ ਟਾਈਮ ਇਲੈਕਸ਼ਨ ਦਿੱਲੀ ਵਿਧਾਨ ਸਭਾ ਲੜਿਆ ਸੀ ਤੇ ਮੇਰੇ ਉੱਥੇ ਪ੍ਰਚਾਰ ਕਰਨ ਵੀ ਡਾਕਟਰ ਸਾਹਿਬ ਆਏ ਸੀ। ਇੰਨਾ ਡਾਊਨ ਟੂ ਅਰਥ ਆਦਮੀ, ਇੰਨਾ ਹੰਬਲ ਵਿਅਕਤੀ ਔਰ ਇੰਨਾ ਸੂਝਵਾਨ ਵਿਅਕਤੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੂਸਰਾ ਕੋਈ ਲੀਡਰ ਦੇਖਿਆ ਨਹੀਂ। ਔਰ ਮੈਨੂੰ ਅੱਜ ਵੀ ਯਾਦ ਹੈ ਕਿ ਡਾਕਟਰ ਸਾਹਿਬ ਜਦੋਂ ਆਏ ਸੀ, ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ ਸਾਡੇ ਪ੍ਰਚਾਰ ਦੌਰਾਨ ਕਿ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਾਂਗਾ, ਕਿਸੇ ਪਾਰਟੀ ਦੇ ਖਿਲਾਫ ਨਹੀਂ ਬੋਲਾਂਗਾ, ਮੈਂ ਸਿਰਫ ਆਪਣੀ ਪਾਰਟੀ ਦੇ, ਸਾਡੀ ਸਰਕਾਰ ਦੇ ਹੁੰਦਿਆਂ ਜਿਹੜੇ ਅਸੀਂ ਕੰਮ ਕੀਤੇ, ਉਹਨਾਂ ਬਾਰੇ ਗੱਲ ਕਰਾਂਗਾ। ਸੋ ਐਸੀ ਸ਼ਖਸੀਅਤ ਜਿਹੜੇ ਅਕ੍ਰੋਸ ਪਾਰਟੀ ਲਾਈਨ ਰਿਸਪੈਕਟ ਕੀਤੀ ਜਾਏ ਜਿਨ੍ਹਾਂ ਦੀ, ਔਰ ਮੈਨੂੰ ਲੱਗਦਾ ਪੂਰੀ ਕੌਮ ਦਾ ਘਾਟਾ ਏ। ਔਰ ਇਹ ਘਾਟਾ ਕਦੇ ਵੀ, ਕਿਉਂਕਿ ਪਿਛਲੇ 75 ਸਾਲ ਆਜ਼ਾਦ ਹੋਏ ਦੇਸ਼ ਨੂੰ ਇੱਕੋ ਸਿੱਖ ਪ੍ਰਧਾਨ ਮੰਤਰੀ ਕੰਟਰੀ ਪ੍ਰੋਡਿਊਸ ਕਰ ਸਕੀ ਹੈ। ਔਰ ਆਉਣ ਵਾਲੇ ਟਾਈਮ ਵਿੱਚ ਮੈਨੂੰ ਤੇ ਨੇੜੇ ਤੇੜੇ ਕਿਧਰੇ ਕੋਈ ਨਜ਼ਰ ਆਉਂਦਾ ਨਹੀਂ ਕਿ ਕੋਈ ਐਸਾ ਇੰਨਾ ਸਟੇਚਰ ਵਾਲਾ ਲੀਡਰ। ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਚੜ੍ਹਦੀ ਕਲਾ ਕੌਮ ਨੂੰ ਬਖਸ਼ੇ ਔਰ ਐਸੇ ਲੀਡਰ ਹੋਣ ਪ੍ਰੋਡਿਊਸ ਡਾਕਟਰ ਸਾਹਿਬ ਵਰਗੇ। ਮਗਰ ਜੋ ਉਹਨਾਂ ਦਾ ਸਟੇਚਰ ਸੀਗਾ ਅਕੈਡਮਿਕਲੀ ਔਰ politically we, the way he was respected across party line, ਉਹ ਸਾਨੂੰ ਬਹੁਤ ਵੱਡਾ ਘਾਟਾ ਇੱਕ ਹੋਇਆ ਮੈਨੂੰ।
ਠੀਕ।